ਜੁੜੇ ਰਹੋ ਖਬਰ ਢੇਲੀ ਪਲਸ ਦੇ ਨਾਲ ਸਿਰਫ ਖਬਰ ਨਹੀਂ ਤੁਹਾਡੀ ਆਵਾਜ਼ ਜੀ ਸੱਚੀ ਕਾਲ ਜੀ ਅੱਜ ਪੰਜਾਬ ਚ ਲਾਅ ਐਂਡ ਆਰਡਰ ਦਾ ਕਿੱਡਾ ਵੱਡਾ ਫੇਲਿਅਰ ਲਾਅ ਐਂਡ ਆਰਡਰ ਕੋਲੈਪਸ ਕਰ ਗਿਆ ਔਰ ਸਾਡੇ ਹੋਮ ਮਿਨਿਸਟਰ ਸਾਹਿਬ ਜੋ ਚੀਫ ਮਿਨਿਸਟਰ ਵੀ ਨੇ ਭਗਵੰਤ ਮਾਨ ਜੀ ਉਹਨਾਂ ਨੂੰ ਇਸ ਮਸਲਿਆਂ ਵੱਲ ਧਿਆਨ ਦੇਣ ਦਾ ਸਮਾਂ ਹੀ ਨਹੀਂ ਉਹ ਤਾਂ ਇੱਕ ਤਰੀਕੇ ਦੇ ਹੁਣ ਅੰਗੂਠਾ ਛਾਪ ਮੁੱਖ ਮੰਤਰੀ ਰਹਿ ਗਏ ਆ ਵਿਦ ਨੋ ਕੰਟਰੋਲ ਪੰਜਾਬ ਚ ਇੰਡਸਟਰੀ ਪੰਜਾਬ ਨੂੰ ਛੱਡ ਕੇ ਜਾ ਰਹੀ ਹੈ ਬਿਜ਼ਨਸਮੈਨ ਬਾਹਰ ਜਾ ਰਹੇ ਹਨ ਮੈਂ ਲੇਟੈਸਟ ਐਗਜ਼ਾਮਪਲ ਦਿੰਨਾ ਕਿ ਜਿਹੜੇ ਲੋਕ ਆਪਣੇ ਪਿੰਡਾਂ ਚ ਉੱਠ ਕੇ ਮਾੜਾ ਮੋਟਾ ਆਪ ਦਾ ਰੋਜ਼ਗਾਰ ਸੈੱਟ ਕਰਦੇ ਆ ਉਹਨਾਂ ਨੂੰ ਵੀ ਕਿਵੇਂ ਕਿਵੇਂ ਵੱਡੀਆਂ ਫਰੋਤੀਆਂ ਦੇ ਫੋਨ ਆਉਣ ਲੱਗ ਪਏ ਔਰ ਸਿੱਧੀਆਂ ਥ੍ਰੈਟ ਕਾਲਾਂ ਆਉਣ ਲੱਗ ਪਈਆਂ ਨੇ ਸਾਤਸੰਗਤ ਜੀ ਬਾਰਡਰ ਜ਼ਿਲ੍ਹਾ ਪਿਛਲੇ 5-7 ਮਹੀਨਿਆਂ 'ਚ 15 ਬੰਬ ਲਾਸਤੋਂ ਵੱਧ ਹੋਏ। ਆ ਮਜੀਠੇ ਹਲਕੇ 'ਚ ਥਾਣੇ 'ਚ ਹੋਇਆ। ਜੈੰਤੀਪੁਰ ਜਿਹੜਾ ਫੇਰ ਮਜੀਠੇ ਹਲਕੇ 'ਚ ਇੱਕ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਉਹਦੇ ਕਾਰੋਬਾਰੀ ਤੇ ਹੋਇਆ। ਵੀਡੀਓ ਮੈਂ ਸਮੇਂ-ਸਮੇਂ ਨਾਲ ਸ਼ੇਅਰ ਕੀਤੀਆਂ ਸਨ। ਇੱਥੇ ਆਰਮੀ ਏਰੀਆ ਦੇ ਨੇੜੇ ਗੁਮਟਾਲਾ ਚੌਕੀ ਉੱਥੇ ਹੋਇਆ ਠਾਕੁਰਦਵਾਰਾ ਮੰਦਿਰ ਹੋਇਆ ਲੰਬੀ ਲਿਸਟ ਐ। ਔਰ ਕੁਝ ਦਿਨ ਪਹਿਲਾਂ ਆ ਦੋ-ਤਿੰਨ ਦਿਨ ਪਹਿਲਾਂ ਪਟਿਆਲੇ ਵੀ ਹੋਇਆ। ਸਾਤਸੰਗਜੀ ਲੇਟੈਸਟ ਜਿਹੜਾ ਇਨਸੀਡੈਂਟ ਹੋਇਆ ਹੈ ਮੈਂ ਆ ਫੋਟੋ ਹੈ ਮੇਰੇ ਨਾਲ ਇਹ ਭਾਈ ਸਾਹਿਬ ਖਲੋਤੇ ਆ ਬੜੇ ਕਾਬਲ ਇਹਨਾਂ ਨੇ ਮਿਹਨਤੀ ਨੇ ਬੜੀ ਇਹਨਾਂ ਦੀ ਨਗਰ 'ਚ ਇੱਜ਼ਤ ਹੈ ਮੇਰੇ ਹਲਕੇ ਨੂੰ ਬਿਲੋਂਗ ਕਰਦੇ ਆ ਇਹਨਾਂ ਨੂੰ ਆ ਦੋ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਹੀ ਫੋਨ ਕਾਲ ਆ ਰਹੇ ਔਰ ਆ ਕੀਤੇ ਰਿਹਾ ਦੋ ਵੱਡੇ ਗੈਂਗਸਟਰ ਹੈ ਜਿਹਦੇ ਕੋਲ ਪੁਲਿਸ ਕੋਲ ਕੋਈ ਜਵਾਬ ਨਹੀਂ ਜਿਨ੍ਹਾਂ ਨੇ ਇਹ ਬੰਬ ਬਲਾਸਟ ਵੀ ਆਪ ਦਾ ਕਲੇਮ ਕੀਤਾ ਚਾਹੇ ਉਹ ਇੱਕ ਹੈਪੀ ਕਰਕੇ ਆਇਆ ਇੱਕ ਜੀਵਨ ਫੌਜੀ ਕਰਕੇ ਆ ਕਾਫੀ ਐਕਟਿਵਰ ਪੁਲਸ ਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਆ ਜੋ ਉਹਨਾਂ ਨੇ ਆ ਹਾਲ ਵੇਖ ਲੋ ਰੈਕੀ ਕਰਦੇ ਆ ਉਹਦੇ ਘਰ ਦੀ ਫਿਰ ਉਹਦੇ ਜਿੱਥੇ ਉਹ ਆਪ ਦਾ ਕਾਰੋਬਾਰ ਕਰਦਾ ਉਹਦੀ ਰੈਕੀ ਕਰਦੇ ਆ ਤੇ ਉਹਨੂੰ ਵੀਡੀਓ ਚੜਾ ਦਿੰਦੇ ਆ ਕਿ ਆ ਤੇਰੀ ਰੈਕੀ ਹੋ ਗਈ ਤੇ ਇੰਨੇ ਵਜੇ ਤੋਂ ਇੰਨੇ ਵਜੇ ਤੂੰ ਆ ਕੱਪੜੇ ਪਾਏ ਸੀ ਇੱਥੇ ਸੀ ਤਿਆਰੀ ਕਰਨੀ ਨਹੀਂ ਤਾਂ ਸਾਡੇ ਪੈਸੇ ਜੋ ਪ੍ਰੋਤੀ ਮੰਗਦੇ ਹਾਂ ਦੇ ਦੀ ਆਹ ਫੋਨ ਕਾਲ ਹੈ ਜੀ ਬਾਹਰ ਤੋਂ ਲੁ ਫੋਨ ਆਉਂਦਾ ਉਹਨੇ ਜਦ ਫੋਨ ਨਹੀਂ ਚੁੱਕਿਆ ਤੇ ਫੇਰ ਉਹਨੂੰ ਵਾਇਸ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ ਆਹ ਵਾਇਸ ਮੈਸੇਜ ਸੁਣੋ ਆ ਪਹਿਲਾ ਹੈ ਜੀ ਕਿਹਾ ਉਹਨੂੰ ਕਟਿਆ ਅੰਦਰ ਸਰਨਾਣੀ ਆ ਹੁਣ ਕੇ ਬਾਅਦ ਚੌਖਾ ਹੋਏਗਾ ਮੇਰਾ ਭਰਾ ਠੀਕ ਹੈ ਨਾ ਜਿਹੜੀ ਤੈਨੂੰ ਗੱਲ ਕਹੀ ਆ ਉੱਤੇ ਗੱਲ ਆ ਠੀਕ ਹੈ ਫੋਨ ਚੁੱਕ ਇਹਨਾਂ ਉਹਗੇ ਮੁੜ ਕੇ ਹੋਰ ਹੀ ਕਿਤੇ ਵੈਣ ਪੈਂਦੇ ਫਿਰਨ ਠੀਕ ਮੇਰੇ ਨਾਮ ਇਥੇ 50 ਲੱਖ ਰੁਪਈਆ ਹੈਗਾ ਆ ਇਹ ਉਹਦਾ ਜਵਾਬ ਹੈ ਨਹੀਂ ਮੈਂ ਤਾਂ ਆਪਣਾ ਤਦਲੇ ਲੈਵਲ ਤੋਂ ਉੱਠਿਆ ਠੀਕ ਆ ਤੇ ਸਿੱਧੀ ਜੀ ਗੱਲ ਹੈ ਨਾਮ ਇਥੋਂ ਜਿੰਨਾ ਤੁਹਾਨੂੰ ਕਿਹਨੇ ਗਲਤ ਇਨਫਰਮੇਸ਼ਨ ਦਿੱਤੀ ਹੈ ਨਾ ਠੀਕ ਆ ਨਾਮ ਮੇ ਤਾਂ 50 ਲੱਖ ਰੁਪਈਆ ਹੈਗਾ ਤੇ ਨਾਮ ਆ ਦੇ ਸਕਦਾ ਵੇਖਿਆ ਤੇ ਪਰਾਪਰਾ ਸਾਰਾ ਕੋਲੇ ਮਾਰਦੇ ਫਰੀਗੜ ਚੂੜੀਆ ਤੇਰਾ ਹਸਪੀਟਲ ਤੇ ਯੋ ਬੱਸ ਫੈਂਡ ਦੇ ਥਰੀ ਲੈ ਵਾ ਵਾਇਗਰੂ ਲੈ ਵਾ ਤੇ ਤੂੰ ਇਹਨਾਂ ਕਿ ਮੇਰੇ ਕੋਈ ਪਿਆ ਨਹੀਂ ਕੋਈ ਕੋਲ ਹੈਗਾ ਠੀਕ ਐ ਤੈਨੂੰ ਦੇਣੇ ਪੈਣਾ ਹੀ ਹੋ ਤਾਂ ਲੈ ਕੇ ਤੈਨੂੰ ਮੈਂ ਵਿਖਾ ਦੂੰਗਾ ਕਿ ਕਿਦਾਂ ਲਈਦੇ ਪੈਸੇ ਤੇ ਬਾਕੀ ਰਹੀ ਕਿ ਜਿਹੜੀ ਗੱਲ ਤੂੰ ਬਾਕੀ ਉਹ ਗੱਲ ਨਾ ਨਾ ਕਿ ਹਾਂ ਸਾਰਾ ਐਮ ਆਰ ਦੋ ਦੇ ਉਹ ਮਾਰ ਦੋ ਤੈਨੂੰ ਮਾਰ ਕੇ ਨਾ ਤੇਰੀ ਲਾਜ ਤੋਂ ਟੱਪਣਾ ਹੀ ਬਸ ਇੰਨੀ ਦਿਨ ਮੈਂ ਗੱਲ ਦੱਸ ਦਿੰਦਾ ਨਹੀਂ ਇਹ ਬੰਦਾ ਇਨਾ ਕੁ ਦੁਖੀ ਹੋ ਗਿਆ ਡਾਕਟਰ ਸਾਹਿਬ ਕਿ ਇਹਨੇ ਆਪਦੇ ਬੱਚੇ ਸਕੂਲ ਤੋਂ ਕੱਢਤੇ ਬੱਚੇ ਸਕੂਲ ਜਾ ਨਹੀਂ ਰਹੇ ਬੱਚੇ ਕਿੱਥੇ ਭੇਜੇ ਆ ਵਾਈਫ ਕਿੱਥੇ ਆ ਆਪ ਕਿੱਥੇ ਆ ਕਲੀਨਿਕ ਜਾਣ ਜੋਗਾ ਨਹੀਂ ਕਿਉਂਕਿ ਕਲੀਨਿਕ ਜਦੋਂ ਜਾਂਦਾ ਉਹਦੀ ਖਬਰ ਨਾਲ ਹੀ ਚੜਾ ਦਿੰਦੇ ਆ ਕਿ ਤੂੰ ਆ ਗਿਆ ਤੇ ਅਸੀਂ ਤੈਨੂੰ ਦੱਸਤਾ ਮਤਲਬ ਇੱਕ ਇੱਕ ਮਿੰਟ ਦੀ ਉਹਦੀ ਖਬਰ ਰੱਖ ਰਿਹਾ ਤੁਸੀਂ ਇਹ ਵੇਖੋ ਉਹਨੇ ਇੱਕ ਐਪਲੀਕੇਸ਼ਨ ਦਿੱਤੀ ਔਰ ਕੁਛ ਦਿਨ ਪਹਿਲਾਂ ਉਹਦੀ ਬੱਚੇ ਸਕੂਲੋਂ ਆ ਰਹੇ ਸੀ ਹੋਲੀ ਵੈਲੋ ਸਕੂਲ ਦਾ ਮੈਂ ਕੀ ਨਾ ਲੈਣਾ ਅੰਮ੍ਰਿਤਸਰੋਂ ਸਕੂਲੋਂ ਆ ਰਹੇ ਸੀ ਗੱਡੀ ਮਗਰ ਲੱਗਦੀ ਏਕ ਵਰਨਾ ਗੱਡੀ ਔਰ ਮਗਰ ਲੱਗ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਦੋਂ ਡਰਾਈਵਰ ਨੂੰ ਸਮਝ ਆਈ ਕਿ ਕਦੇ ਅੱਗੇ ਜਾਂਦੇ ਪਿੱਛੇ ਆਉਂਦੇ ਉਹਨੇ ਗੱਡੀ ਆਪ ਦੀ ਭਜਾ ਲਈ ਉਹਨਾਂ ਨੇ ਉੱਤੇ ਫੈਰ ਕਰਦੀ ਐ ਅਖੀਰ 'ਚ ਇਹ ਗੱਡੀ ਕਿਉਂਕਿ ਉਹ ਫੋਨ ਕਰ ਦਿੰਦਾ ਬੱਚਿਆਂ ਦੇ ਮਾਪਿਆਂ ਨੂੰ ਵਿੰਡੋ ਮਾਪੇ ਚੱਲ ਪੈਂਦੇ ਆ ਤੇ ਰਾਜੇ ਕਹਿੰਦਾ ਉਹ ਗੱਡੀ ਸਾਨੂੰ ਕ੍ਰੋਸ ਕਰਦੀ ਆ ਔਰ ਇੰਨੀ ਤੇਜ਼ੀ ਨਾਲ ਨਿਕਲੀ ਕਿ ਰਾਜੇ ਇੱਕ ਬੁਲਟਪੋਰਟ ਸਾਈਕਲ ਨੂੰ ਵੀ ਉਹ ਐਕਸੀਡੈਂਟ ਕਰਕੇ ਗਾਂ ਲੱਕ ਮ ਟੱਕਰ ਮਾਰ ਕੇ ਅੱਗੇ ਲੰਘ ਜਾਂਦੇ ਮਗਰ ਗੋਲੀ ਚੱਲੀ ਔਰ ਇਹ ਦੇ ਬਾਰੇ ਵੀ ਉਹਨੇ ਐਸ ਐਚਓ ਚੰਡੇਰ ਨੂੰ ਜਾਣੂ ਕਰਾਇਆ ਜਦੋਂ ਇਨਕੁਆਇਰੀ ਹੋਈ ਤੁਸੀਂ ਹੈਰਾਨ ਹੋਵੋਗੇ ਕਿ ਵਰਨਾ ਗੱਡੀ ਦੀ ਜਦੋਂ ਇਨਕੁਆਇਰੀ ਹੋਈ ਉਹਦੇ ਚ ਨੰਬਰ ਫੇਕ ਨਿਕਲਦਾ ਉਹ ਕਿਸੇ ਇਨੋਵਾ ਗੱਡੀ ਦਾ ਨੰਬਰ ਨਿਕਲਦਾ ਉਹ ਕਹਿੰਦੇ ਜੀ ਅਸੀਂ ਕੁਝ ਨਹੀਂ ਕਰ ਸਕਦੇ ਉਹ ਸਮਾਂ ਬੀਤਿਆ ਉਸ ਤੋਂ ਬਾਅਦ ਰੈਗੂਲਰਲੀ ਉਹਨੂੰ ਕਾਲ ਆਉਣੀਆਂ ਸ਼ੁਰੂ ਹੋਈਆਂ ਔਰ ਕੱਲ ਫੇਰ ਆ ਗਿਆ ਕਿ ਤੂੰ ਤਿਆਰੀ ਕਰ ਲੈ ਜਾਂ ਦਾ 50 ਲੱਖ ਦੇ ਦੇ ਨਹੀਂ ਤਾਂ ਤੇਰਾ ਅਸੀਂ ਕੰਮ ਕਰ ਦੇਣਾ ਉਹਨੇ ਐਸਐਸਪੀ ਦਿਹਾਤੀ ਨੂੰ ਡੀਐਸਪੀ ਜਨਾਲਾ ਨੂੰ ਐਪਲੀਕੇਸ਼ਨਾਂ ਦਿੱਤੀਆਂ ਆ ਮੈਂ ਐਪਲੀਕੇਸ਼ਨ ਸ਼ੇਅਰ ਕਰ ਰਿਹਾ ਉਹਨੂੰ ਇੱਕ ਗਨਮੈਨ ਦੇ ਦਿੱਤਾ ਦੇ ਦਿੱਤਾ ਜਾਂਦਾ ਆ 31 ਤਰੀਕ ਨੂੰ 1 ਤਰੀਕ ਨੂੰ ਆ ਗਨਮੈਨ ਜਿਹੜਾ ਦਿੱਤਾ ਉਹ ਕਹਿੰਦਾ ਜੀ ਮੈਂ ਤਾਂ ਬੜਾ ਮਾਨਸਿਕ ਤੌਰ ਤੇ ਪਰੇਸ਼ਾਨ ਆ ਮੈਨੂੰ ਨਾ ਕੁਝ ਕਹੋ ਸਵੇਰੇ 11 ਵਜੇ ਆਉਂਦਾ 4 ਵਜੇ ਚਲੇ ਜਾਂਦਾ ਆ ਗਨਮੈਨ ਸਾਬ ਉਹਦੇ ਕਲੀਨਿਕ ਚ ਹੀ ਸੁੱਤੇ ਪਏ ਆ ਉਹ ਕਹਿੰਦਾ ਜੀ ਮੈਂ ਇਹਦੀ ਇਬਾਜਤ ਕਰੂੰਗਾ ਕਿ ਇਹ ਮੇਰੀ ਕਰੂਗਾ ਅਗਲੇ ਦਿਨ ਉਹਨੂੰ ਬਦਲ ਕੇ 2-3 ਦਿਨਾਂ ਬਾਅਦ ਉਹਨੂੰ ਕਹਿੰਦੇ ਚੰਗਾ ਤੈਨੂੰ ਗਨਮੈਨ ਨਵਾਂ ਭੇਜ ਦਿੰਦੇ ਨੇ ਕਹਿੰਦੇ ਨਹੀਂ ਮਗਰ ਹੱਲੇ ਨਾ ਵੀਆਈਪੀ ਡਿਊਟੀ ਚੱਲ ਰਹੀ ਆ ਫੇਰ ਆਊਗੀ ਜੇ ਬੰਦੇ ਦਾ ਨੁਕਸਾਨ ਨਹੀਂ ਹੋ ਗਿਆ ਤੇ ਕੀ ਪੰਜਾਬ ਪੁਲਿਸ ਫੇਰ ਐਕਟ ਕਰੂਗੀ ਇਸ ਲਈ ਮੈਂ ਅੱਜ ਜਿੱਥੇ ਡੀਜੀਪੀ ਪੰਜਾਬ ਕਿਉਂਕਿ ਜਾਦੀ ਆਸਤਾ ਹੈ ਨਹੀਂ ਤੁਹਾਡੀ ਪੁਲਿਸ ਦਾ ਭਗਵੰਤ ਮਾਨ ਜੀ ਤੋਂ ਡੀਜੀਪੀ ਪੰਜਾਬ ਨੂੰ ਔਰ ਸਾਡੇ ਜਿਹੜੇ ਵਜ਼ੀਰ ਸਾਹਿਬ ਨੇ ਕਿਉਂਕਿ ਇਹ ਜਿਹੜਾ ਕਲੀਨਿਕ ਹੈ ਇਹ ਢਾਲੀਵਾਲ ਸਾਹਿਬ ਦੇ ਹਲਕੇ 'ਚ ਚੱਲਦਾ ਹੈ ਹੋਰ ਕੁਝ ਨਹੀਂ ਤੇ ਵਜ਼ੀਰ ਆਪ ਦੇ ਹਲਕਿਆਂ 'ਚ ਹੀ ਲਾਅ ਐਂਡ ਆਰਡਰ ਇਨਫੋਰਸ ਕਰ ਲੈਣ ਉੱਥੇ ਲੋਕਾਂ ਨੂੰ ਲਾਈਫ ਐਂਡ ਲਿਬਰਟੀ ਉਹਨਾਂ ਦੀ ਪ੍ਰੋਟੈਕਟ ਕਰ ਲੈਣ ਨਹੀਂ ਤਾਂ ਇਸ ਬੰਦੇ ਦਾ ਜੇ ਨੁਕਸਾਨ ਇਹ